ਫਤਿਹ। ਕਦੇ ਕਦੇ ਸੱਜਣਾ ਮਿੱਤਰਾਂ ਦੀ ਮਹਿਫਿਲ ਵਿੱਚ ਬੈਠਿਆਂ ਜਾਂ ਦੋ ਚਾਰ ਦਸ ਵੀਹ ਸੱਜਣ ਪੁਰਸ਼ ਬੈਠੇ ਹੋਣ, ਇਹ ਗੱਲ ਚੱਲ ਪੈਂਦੀ ਹੈ ਕਿ ਦੁਨੀਆ ਕਿਹਨੇ ਬਣਾਈ ਹੈ। ਔਰ ਮੈਂ ਬੜਾ ਹੈਰਾਨ ਹੁੰਨਾ ਵੀ ਬਹੁਤ ਵਾਰ ਪ੍ਰਸ਼ਨ ਇੱਦਾਂ ਦੇ ਹੁੰਦੇ ਨੇ ਜਿਹਦੇ ਨਾਲ ਉਸ ਪ੍ਰਸ਼ਨ ਕਰਨ ਵਾਲੇ ਦਾ ਆਪਣਾ ਹੀ ਤਾਲਮੇਲ ਨਹੀਂ ਬਹਿੰਦਾ। ਮੇਰਾ ਮਤਲਬ ਉਹ ਪ੍ਰਸ਼ਨ ਉਹਦਾ ਹੁੰਦਾ ਹੀ ਨਹੀਂ, ਉਹਦੀ ਸੋਚ ਵਿੱਚੋਂ ਪੈਦਾ ਹੋਇਆ ਵੀ ਉਹ ਪ੍ਰਸ਼ਨ ਨਹੀਂ ਹੁੰਦਾ, ਉਹ ਪ੍ਰਸ਼ਨ ਕਰਨ ਦਾ ਹੱਕ ਵੀ ਨਹੀਂ ਰੱਖਦਾ, ਉਹਦਾ ਲੇਬਲ ਵੀ ਨਹੀਂ ਹੁੰਦਾ ਵੀ ਉਹ ਪ੍ਰਸ਼ਨ ਕਰੇ, ਪਰ ਕਰ ਦਿੰਦਾ ਹੈ ਕਿਉਂਕਿ ਰੱਬ ਦੇ ਸੰਬੰਧ ਵਿੱਚ ਜਾਂ ਇੱਦਾਂ ਕਹਿ ਲਓ ਵੀ ਦੁਨੀਆ ਕਿਹਨੇ ਬਣਾਈ। ਮਤਲਬ ਇਹ ਹੈ ਵੀ ਜੋ ਤੁਸੀਂ ਹੰਢਾ ਰਹੇ ਹੋ, ਜੋ ਤੁਸੀਂ ਵਰਤ ਰਹੇ ਹੋ, ਇਹਦੇ ਬਾਰੇ ਕਦੇ ਸਵਾਲ ਕੀਤਾ ਹੈ ਵੀ ਇਹ ਚੀਜ਼ ਕਿਹਨੇ ਬਣਾਈ ਜਿਹੜੀ ਮੈਂ ਹੰਢਾਉਣ ਲੱਗਾ ਜਾਂ ਹੰਢਾ ਰਿਹਾ? ਇਹਦੇ ਬਾਰੇ ਕਦੇ ਪ੍ਰਸ਼ਨ ਉੱਠਿਆ ਮਨ ਦੇ ਅੰਦਰੋਂ? ਦੁਨੀਆ ਕਿਹਨੇ ਬਣਾਈ, ਇਹ ਤੁਹਾਡਾ ਬਚਕਾਨਾ ਸਵਾਲ ਹੈ। ਦੁਨੀਆ ਨੂੰ ਖਤਮ ਕਿਹਨੇ ਕਰਨਾ ਹੈ, ਇਹ ਵੀ ਤੁਹਾਡਾ ਬਚਕਾਨਾ ਸਵਾਲ ਹੈ। ਤੁਸੀਂ ਇਹ ਹੈ ਵੀ ਇਸ ਸਮਾਜ ਦੇ ਅੰਦਰ ਰਹਿੰਦਿਆਂ ਸਮਾਜ ਨੂੰ ਸੁਥਰਾ ਕਿਵੇਂ ਬਣਾਉਣਾ ਹੈ, ਤੁਸੀਂ ਦੁਨੀਆਦਾਰੀ ਦੇ ਅੰਦਰ ਰਹਿੰਦਿਆਂ ਰਹਿੰਦਿਆਂ ਆਪਣੇ ਫਰਜ਼ਾਂ ਦੀ ਪੂਰਤੀ ਕਿਵੇਂ ਕਰਨੀ ਹੈ। ਤੁਸੀਂ ਕੁਛ ਇੱਦਾਂ ਦਾ ਕਰੋ ਵੀ ਤੁਹਾਡਾ ਉਹ ਕਰਮ ਕਰਨ ਦੇ ਨਾਲ ਤੁਸੀਂ ਵੀ ਸੁਖੀ ਹੋਵੋ, ਤੁਹਾਡਾ ਪਰਿਵਾਰ ਵੀ ਸ਼ੋਹਰਤ ਪਾਏ ਔਰ ਸਮਾਜ ਨੂੰ ਵੀ ਤੁਹਾਡੇ ਉਸ ਕੰਮ ਦੇ ਕਰਕੇ, ਕੰਮ ਦੇ ਬਦੌਲਤ ਇੱਜ਼ਤ ਮਿਲੇ। ਜਿੰਦਗੀ ਜਿਉਣ ਦਾ ਢੰਗ ਸਿੱਖੋ। ਦੁਨੀਆ ਕਿਹਨੇ ਬਣਾਈ ਇਹਨੂੰ ਛੱਡੋ, ਕਿਹਨੇ ਬਣਾਈ ਹੈ, ਕਿਹਨੇ ਖਤਮ ਕਰਨੀ ਹੈ। ਤੁਸੀਂ ਇਹ ਵੇਖੋ ਵੀ ਦੁਨੀਆ ਦੇ ਅੰਦਰ ਸਾਨੂੰ ਜਿਉਣ ਦਾ ਮੌਕਾ ਮਿਲਿਆ, ਸਮਾਂ ਮਿਲਿਆ, ਅਸੀਂ ਜਿਉਣਾ ਕਿਵੇਂ ਹੈ, ਅਸੀਂ ਜ਼ਿੰਦਗੀ ਨੂੰ ਹੰਢਾਉਣਾ ਕਿਵੇਂ ਹੈ। ਇੰਪੋਰਟੈਂਟ ਇਹ ਨਹੀਂ ਹੈ ਕਿ ਦੁਨੀਆ ਬਣਾਈ ਕਿਹਨੇ ਹੈ ਔਰ ਦੁਨੀਆ ਨੂੰ ਖਤਮ ਕਿਹਨੇ ਕਰਨਾ ਹੈ। ਇੰਪੋਰਟੈਂਟ ਇਹ ਹੈ ਕਿ ਤੁਸੀਂ ਜਿਉਣਾ ਕਿਵੇਂ ਹੈ, ਤੁਹਾਡੇ ਜਿਉਣ ਦੀ ਤਰਜ਼ੇ ਜ਼ਿੰਦਗੀ ਕਿਵੇਂ ਦੀ ਹੈ, ਤੁਹਾਡੀ ਚਾਲ ਕੀ ਹੈ, ਤੁਸੀਂ ਚੱਲ ਕਿਵੇਂ ਰਹੇ ਹੋ, ਫਰਜ਼ਾਂ ਨੂੰ ਪੂਰਿਆਂ ਕਿਵੇਂ ਕਰ ਰਹੇ ਹੋ। ਮੈਂ ਵੀ ਵੇਖਿਆ ਵੀ ਜਿਹੜੀ ਗੱਲ ਸਾਡੇ ਵੱਸ ਵਿੱਚ ਨਹੀਂ ਨਾ ਹੁੰਦੀ, ਉਹ ਗੱਲ ਅਸੀਂ ਬੜੀ ਛੇਤੀ ਕਰ ਦਿੰਦੇ ਹਾਂ। ਮੰਨ ਲਓ ਦੋ ਦੇਸ਼ਾਂ ਦਾ ਆਪਸੀ ਝਗੜਾ ਚੱਲਦਾ, ਜਿਵੇਂ ਯੂਕਰੇਨ ਦਾ ਰਸ਼ੀਆ ਦਾ ਚੱਲਦਾ ਹੈ, ਝਗੜਾ ਚੱਲਦਾ ਹੈ, ਤੇ ਕਿਧਰੇ ਵੀ ਸੱਥ ਵਿੱਚ ਬੈਠਿਆਂ ਦੋ ਚਾਰ ਦਸ ਵੀਹ ਸੱਜਣ ਬੈਠੇ ਹੋਣ, ਬੈਠਿਆਂ ਬੈਠਿਆਂ ਇਹ ਗੱਲ ਕਰ ਦਿੰਦੇ ਨੇ ਪਿੰਡਾਂ ਦੇ ਅੰਦਰ, ਗਲੀ ਮੁਹੱਲੇ ਦੇ ਅੰਦਰ, ਪਾਰਕਾਂ ਦੇ ਅੰਦਰ, ਸ਼ਹਿਰਾਂ ਦੇ ਅੰਦਰ ਕਿ ਜਿਹੜਾ ਨਾ ਫਲਾਣਾ ਪ੍ਰਾਈਮ ਮਿਨਿਸਟਰ ਹੈ ਉਹਨੂੰ ਇਸ ਤਰ੍ਹਾਂ ਕਰਨਾ ਚਾਹੀਦਾ। ਉਹ ਕਹਿੰਦਾ ਨਹੀਂ, ਫਲਾਣੇ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ। ਉਹ ਕਹਿੰਦਾ ਨਹੀਂ, ਅਮ ਅਮਰੀਕਾ ਦੇ ਪ੍ਰਾਈਮ ਮਿਨਿਸਟਰ ਨੂੰ ਇੱਦਾਂ ਕਰਨਾ ਚਾਹੀਦਾ। ਉਹ ਕਹਿੰਦਾ ਨਹੀਂ, ਯੂਕੇ ਵਾਲੇ ਨੂੰ ਇੱਦਾਂ ਕਰਨਾ ਚਾਹੀਦਾ। ਜੋ ਕੰਮ ਤੁਹਾਡੇ ਵੱਸ ਵਿੱਚ ਨਹੀਂ, ਜਿਹੜਾ ਪ੍ਰਸ਼ਨ ਕਰਨਾ ਹੀ ਨਹੀਂ ਬਣਦਾ, ਉਹ ਤੁਸੀਂ ਸਲਾਹ ਦੇ ਰਹੇ ਹੋ, ਔਰ ਜਿਹਦੇ ਬਾਰੇ ਤੁਹਾਨੂੰ ਸਹੀ ਨੌਲੇਜ ਵੀ ਨਹੀਂ ਹੈ, ਸਹੀ ਗਿਆਨ ਵੀ ਨਹੀਂ ਹੈ ਵੀ ਕੀ ਕਰਨਾ ਚਾਹੀਦਾ ਕੀ ਨਹੀਂ ਕਰਨਾ ਚਾਹੀਦਾ। ਸੋਚੋ ਤੇ ਕਰੋ ਉਹ ਜੋ ਤੁਹਾਡੇ ਵੱਸ ਵਿੱਚ ਹੈ, ਉਹੀ ਸੋਚੋ, ਉਹੀ ਕਰੋ ਜੋ ਤੁਸੀਂ ਕਰ ਸਕਦੇ ਹੋ, ਜੋ ਤੁਹਾਡੇ ਵੱਸ ਵਿੱਚ ਹੈ।
ਦੇਸ਼ਾਂ ਦੀ ਲੜਾਈ ਦਾ ਲੈ ਕੇ, ਦੇਸ਼ਾਂ ਦੇ ਝਗੜੇ ਨੂੰ ਲੈ ਕੇ ਤੁਸੀਂ ਗੱਲ ਕਰ ਰਹੇ ਹੋ, ਜਿਹੜੀ ਕਿ ਬਚਕਾਨਾ ਗੱਲ ਹੋਏਗੀ। ਹੁਣ ਫੇਰ ਉਸ ਪਾਸੇ ਆਈਏ, ਦੁਨੀਆ ਕਿਹਨੇ ਬਣਾਈ? ਜਦੋਂ ਇਹ ਪ੍ਰਸ਼ਨ ਚੱਲਦਾ ਹੈ, ਕੋਈ ਕਹਿ ਦਿੰਦਾ ਹੈ ਜੀ ਦੁਨੀਆ ਬ੍ਰਹਮਾ ਨੇ ਬਣਾਈ, ਦੂਜਾ ਕਹਿ ਦਿੰਦਾ ਹੈ ਜੀ ਸਾਡੇ ਦੇਵਤੇ ਨੇ ਬਣਾਈ, ਤੀਜਾ ਕਹਿ ਦਿੰਦਾ ਹੈ ਨਹੀਂ ਜੀ ਇਹ ਤੇ ਫਲਾਣੇ ਪੁਰਸ਼ ਨੇ ਬਣਾਈ, ਰਹਿਬਰੀ ਪੁਰਸ਼ ਨੇ, ਪੈਗੰਬਰੀ ਪੁਰਸ਼ ਨੇ। ਜਿੰਨੇ ਪੈਗੰਬਰੀ ਪੁਰਸ਼ ਨੇ ਉਹਨਾਂ ਦੇ ਆਪਣੇ ਆਪਣੇ ਮੰਨਣ ਵਾਲੇ, ਉਹਨਾਂ ਦੇ ਰਾਹ ਦੇ ਉੱਤੇ ਤੁਰਨ ਵਾਲੇ ਉਹਨਾਂ ਦੇ ਪੈਰੋਕਾਰ ਨੇ। ਉਹਨਾਂ ਦੇ ਪੈਰੋਕਾਰਾਂ ਵੱਲੋਂ ਆਪਣੇ ਹੀ ਪੈਰੋਕਾਰ ਨੂੰ ਸਾਹਮਣੇ ਲਿਆ ਕੇ ਖੜ੍ਹਾ ਕੀਤਾ ਜਾਂਦਾ ਹੈ ਵੀ ਨਹੀਂ, ਦੁਨੀਆ ਇਹਨੇ ਬਣਾਈ ਹੈ, ਇਹਦੇ ਤੋਂ ਬਗੈਰ ਬਾਕੀ ਸਭ ਪਿੱਛੇ ਨੇ। ਤੋ ਖੈਰ, ਮੈਂ ਇੱਕ ਇੱਕ ਦੋ ਉਦਾਹਰਨਾਂ ਤੁਹਾਡੇ ਸਾਹਮਣੇ ਰੱਖਣੀਆਂ ਚਾਹੁੰਦਾ। ਤੁਸੀਂ ਘਰ ਬਣਾਉਂਦੇ ਹੋ ਤੇ ਜਦੋਂ ਘਰ ਬਣਾਉਂਦੇ ਹੋ ਕਿੰਨਾ ਸਮਾਨ ਘਰ ਦੇ ਅੰਦਰ ਵਰਤੋਂ ਵਿੱਚ ਲਿਆਂਦਾ ਜਾਂਦਾ ਹੈ। ਮਿਸਤਰੀ ਨੂੰ ਚਾਹੀਦਾ ਹੈ, ਪਲੰਬਰਾਂ ਨੂੰ ਚਾਹੀਦਾ ਹੈ, ਇਲੈਕਟ੍ਰੀਸ਼ਨ ਨੂੰ ਚਾਹੀਦਾ ਹੈ, ਕਿੰਨਾ ਸਮਾਨ ਹੁੰਦਾ ਹੈ। ਕਦੇ ਇਹ ਪੁੱਛਿਆ ਘਰ ਦੇ ਅੰਦਰ ਜਿਹੜਾ ਅਸੀਂ ਸਮਾਨ ਲਿਆ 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 ਕੇ ਵਰਤ ਰਹੇ ਹਾਂ, ਲਾਉਣਾ ਚਾਹੁੰਦੇ ਹਾਂ, ਭਾਵੇਂ ਉਹ ਸ਼ਿੰਗਾਰ ਦਾ ਸਮਾਨ ਹੈ, ਭਾਵੇਂ ਉਹ ਇੱਟਾਂ ਇੱਟਾਂ ਨੇ ਜਾਂ ਬਾਕੀ ਦਾ ਕਿੱਲ ਕਾਂਟਾ ਹੈ ਜਾਂ ਤਾਰਾਂ ਨੇ ਜਾਂ ਹੋਰ ਜਿਹੜਾ ਜਿਹੜਾ ਸਮਾਨ ਹੈ, ਵੀ ਇਹ ਕਿਹਨੇ ਬਣਾਇਆ? ਤੁਸੀਂ ਚੁੱਕਦੇ ਹੋ, ਖਰੀਦਦੇ ਹੋ, ਮੁੱਲ ਅਦਾ ਕਰਦੇ ਹੋ, ਘਰ ਦੇ ਅੰਦਰ ਉਹ ਸਮਾਨ ਲਾ ਲੈਂਦੇ ਹੋ, ਉਹਦੇ ਨਾਲ ਤੁਹਾਡਾ ਘਰ ਬਣ ਜਾਂਦਾ ਹੈ, ਘਰ ਦੀ ਸ਼ਾਨੋ ਸ਼ੌਕਤ ਬਣ ਜਾਂਦੀ। ਤਾਂ ਮਸਲਾ ਵੀ ਇੰਨਾ ਹੀ ਚਾਹੀਦਾ ਹੈ ਵੀ ਤੁਸੀਂ ਸਮਾਨ ਬਾਜ਼ਾਰੋਂ ਖਰੀਦੋ ਤੇ ਆਪਣਾ ਘਰ ਬਣਾਓ। ਪਰ ਇਸ ਚੱਕਰ 'ਚ ਤੁਸੀਂ ਕਦੇ ਨਹੀਂ ਪਏ ਵੀ ਆ ਜਿਹੜਾ ਮੈਂ ਸਮਾਨ ਖਰੀਦਣ ਲੱਗਾ ਇਹ ਕਿਹਨੇ ਬਣਾਇਆ ਹੈ। ਕਦੇ ਪੁੱਛਿਆ ਵੀ ਨਹੀਂ, ਪਤਾ ਵੀ ਨਹੀਂ ਉਹਦਾ ਮਾਲਕ ਕੌਣ ਹੈ, ਓਨਰ ਕੌਣ ਹੈ, ਕਿਹੜੇ ਸ਼ਹਿਰ ਬਣਿਆ, ਕਿਹੜੇ ਦੇਸ਼ ਬਣਿਆ, ਉਹ ਕਿਸ ਜਾਤ ਦਾ, ਕਿਸ ਮਜ਼ਹਬ ਦਾ, ਕਿਸ ਧਰਮ ਦਾ ਆਦਮੀ, ਨਹੀਂ ਨਾ ਪੁੱਛਿਆ। ਤੇ ਫਿਰ ਦੁਨੀਆ ਦੇ ਸੰਬੰਧ ਵਿੱਚ ਇਹ ਕਿਉਂ? ਜੋ ਤੁਹਾਡੇ ਵੱਸ ਵਿੱਚ ਉਹ ਕਰੋ। ਕੱਪੜਾ ਪਾਇਆ, ਕਦੇ ਪੁੱਛਿਆ ਵੀ ਇਹ ਕੱਪੜਾ ਕਿਹੜੀ ਜਗ੍ਹਾ ਤੇ ਬਣਿਆ, ਉਹ ਬਣਾਉਣ ਵਾਲਾ ਹਿੰਦੂ ਸੀ, ਮੁਸਲਮਾਨ ਸੀ, ਸਿੱਖ ਸੀ, ਈਸਾਈ ਸੀ, ਬੋਧੀ ਸੀ, ਜੈਨੀ ਸੀ? ਕਦੇ ਪੁੱਛਿਆ? ਨਹੀਂ ਨਾ ਪੁੱਛਿਆ। ਕੱਪੜਾ ਖਰੀਦਦੇ ਹੋ, ਖਰੀਦਣਾ ਤੁਹਾਡੇ ਵੱਸ ਵਿੱਚ ਹੈ, ਕੱਪੜਾ ਪਾਉਂਦੇ ਹੋ, ਪਾਉਣਾ ਤੁਹਾਡੇ ਵੱਸ ਵਿੱਚ ਹੈ। ਕਦੇ ਨਹੀਂ ਪੁੱਛਿਆ ਬਣਾਉਣ ਵਾਲਾ ਮੇਰੀ ਜਾਤ ਦੇ ਨਾਲ, ਮੇਰੇ ਮਜ਼ਹਬ ਦੇ ਨਾਲ ਸੰਬੰਧ ਰੱਖਦਾ ਵੀ ਹੈ ਕਿ ਨਹੀਂ ਰੱਖਦਾ। ਪਰ ਜਦੋਂ ਦੁਨੀਆਂਦਾਰੀ ਦੀ ਗੱਲ ਆਉਂਦੀ ਹੈ, ਜਦੋਂ ਪੂਰੇ ਸਮਾਜ ਦੀ ਮਨੁੱਖਤਾ ਦੀ ਗੱਲ ਆਉਂਦੀ ਹੈ, ਪੂਰੀ ਕਾਇਨਾਤ ਦੀ ਗੱਲ ਆਉਂਦੀ ਹੈ, ਉਦੋਂ ਇੱਕ ਪ੍ਰਸ਼ਨ ਹੋ ਜਾਂਦਾ ਹੈ ਜੀ ਦੁਨੀਆ ਕਿਹਨੇ ਬਣਾਈ? ਤੇ ਜੇ ਕਹਿੰਦਾ ਬ੍ਰਹਮਾ ਨੇ ਬਣਾਈ, ਉਹ ਦਿਨ ਦੂਜਾ ਲੜ ਪੈਂਦਾ, ਨਹੀਂ ਬ੍ਰਹਮਾ ਨੇ ਨਹੀਂ ਬਣਾਈ, ਇਹਨੇ ਬਣਾਈ। ਉਹ ਕਹਿੰਦਾ ਹੈ ਜੇ ਇਹਨੇ ਨਹੀਂ ਇਹਨੇ ਬਣਾਈ ਤੇ ਮੈਂ ਨਹੀਂ ਮੰਨਦਾ, ਮੈਂ ਕਹਿੰਦਾ ਮੇਰੇ ਐਸ ਪੈਗੰਬਰੀ ਪੁਰਸ਼ ਨੇ ਬਣਾਈ। ਤੋ ਖੈਰ ਝਗੜਾ ਕੀ ਹੈ? ਵਿਅਰਥ ਦਾ ਝਗੜਾ, ਪਾਣੀ ਦੀ ਮਧਾਣੀ, ਫਜ਼ੂਲ ਦਾ ਝਗੜਾ, ਜਿਹਦੇ ਵਿੱਚੋਂ ਨਿਕਲਣ ਵਾਲਾ ਕੁਛ ਵੀ ਨਹੀਂ ਹੈ।
ਤੁਸੀਂ ਖਾਣ ਪੀਣ ਵਾਲੀਆਂ ਘਰਾਂ ਦੇ ਅੰਦਰ ਕਿੰਨੀਆਂ ਚੀਜ਼ਾਂ ਲਿਆਉਂਦੇ ਹੋ, ਗਰੋਸਰੀ ਕਰਕੇ ਲਿਆਉਂਦੇ ਹੋ ਨਾ, ਕਿੰਨਾ ਸਾਜੋ ਸਮਾਨ ਲਿਆਉਂਦੇ ਹੋ। ਕਦੇ ਪੁੱਛਿਆ ਵੀ ਇਹਦਾ ਕਰਤਾ ਕੌਣ ਹੈ, ਇਹਦਾ ਬਣਾਉਣ ਵਾਲਾ ਕੌਣ ਹੈ, ਕਿਹੜੀ ਕੰਪਨੀ ਵਿੱਚ ਬਣਿਆ, ਕਿਹੜੀ ਫੈਕਟਰੀ ਵਿੱਚ ਬਣਿਆ, ਕਿਹਨਾਂ ਨੇ ਬਣਾਇਆ? ਹੋ ਸਕਦਾ ਹੈ ਜਿਨ੍ਹਾਂ ਨੂੰ ਤੁਸੀਂ ਨਾਲ ਬਹਿਣ ਨਾ ਦਿਓ, ਉਹ ਸਮਾਨ ਬਣਾਇਆ ਹੀ ਉਹਦੇ ਹੱਥਾਂ ਨੇ ਹੋਵੇ। ਹੋ ਸਕਦਾ ਹੈ ਤੁਸੀਂ ਜਿਹਨੂੰ ਖਲੋਣਾ ਤੁਹਾਡੇ ਕੋਲ ਵੀ ਪਸੰਦ ਨਾ ਕਰੋ, ਬਣਾਇਆ ਹੀ ਉਹਨੇ ਹੋਵੇ। ਅੱਛਾ, ਮੈਂ ਇੱਕ ਗੱਲ ਕਰ ਦਿਆਂ, ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਰੁਮਾਲਾ ਚੜ੍ਹਿਆ ਹੋਵੇ ਨਾ, ਤੇ ਰੁਮਾਲੇ ਨੂੰ ਕੋਈ ਜਾ ਕੇ ਆਮ ਬੰਦਾ ਹੱਥ ਲਾ ਦੇਵੇ, ਤੇ ਜਿਹੜੇ ਕੱਟੜਪੰਥੀ ਨੇ ਨਾ, ਉਹ ਕੱਟੜਪੰਥੀ ਉਹਦੇ ਗਲ ਪੈ ਜਾਂਦੇ ਨੇ ਬਈ ਤੂੰ ਰੁਮਾਲੇ ਨੂੰ ਹੱਥ ਕਿਵੇਂ ਲਾਇਆ। ਤੇ ਜਿਹੜੀ ਕੰਪਨੀ ਵਿੱਚ ਬਣਿਆ, ਫੈਕਟਰੀ ਵਿੱਚ ਬਣਿਆ, ਉਹਨਾਂ ਨੇ ਸਿਗਰਟਾਂ ਪੀ ਕੇ ਬਣਾਇਆ, ਨਹੀਂ ਬਣਾਇਆ, ਕਿੱਦਾਂ ਬਣਾਇਆ, ਪੈਰਾਂ ਹੇਠ ਕੱਪੜਾ ਆਇਆ, ਨਹੀਂ ਆਇਆ, ਉਹਦੇ ਬਾਰੇ ਤੁਹਾਨੂੰ ਨੌਲੇਜ ਹੈ, ਉਹਦੇ ਬਾਰੇ ਗਿਆਨ ਹੈ? ਇੰਨੇ ਆਪਣੇ ਆਪ ਨੂੰ ਸੰਕੀਰਨ ਨਾ ਕਰੋ, ਇੱਕ ਨੇ ਇੰਨੇ ਤੰਗ ਸੋਚ ਵਾਲੇ ਨਾ ਕਰੋ, ਨੈਰੋ ਮਾਈਂਡਡ ਨਾ ਬਣੋ ਕਿ ਤੁਹਾਡਾ ਸਮਾਜ ਦਾ ਜਿਹੜਾ ਆ ਵਿਤਕਰਾ ਹੈ ਉਹ ਵੱਧਦਾ ਜਾਏ, ਜਿਹੜੀ ਦੂਰੀ ਹੈ ਵੱਧਦੀ ਜਾਏ। ਧਰਮ ਸਿਖਾਉਂਦਾ ਹੈ ਤੁਹਾਡਾ ਜਿਹੜਾ ਮਨ ਹੈ ਉਹ ਖੁੱਲ੍ਹਾ ਹੋਵੇ, ਸੋਚ ਮੰਡਲ ਖੁੱਲ੍ਹਾ ਹੋਵੇ, ਪਰ ਤੁਸੀਂ ਤੇ ਨੈਰੋ ਬਣਦੇ ਜਾ ਰਹੇ ਹੋ, ਤੰਗ ਸੋਚ ਵਾਲੇ ਬਣਦੇ ਜਾ ਰਹੇ ਹੋ। ਤੁਸੀਂ ਕਾਰ ਖਰੀਦਦੇ ਹੋ ਤੇ ਕਦੇ ਕਿਸੇ ਨੇ ਪੁੱਛਿਆ ਵੀ ਇਹ ਕਾਰ ਨੂੰ ਬਣਾਉਣ ਵਾਲਾ ਮਕੈਨਿਕ ਕੌਣ ਹੈ, ਇਲੈਕਟ੍ਰੀਸ਼ਨ ਕੌਣ ਹੈ? ਕਦੀ ਨਹੀਂ ਨਾ ਪੁੱਛਿਆ। ਇਹਦੇ ਟਾਇਰ ਬਣਾਏ ਕਿਹਨੇ ਬਣਾਏ? ਕੰਪਨੀ ਦਾ ਨਾਂ ਪੜ੍ਹ ਲੈਂਦੇ ਹੋ ਨਾ, ਇਦੋਂ ਵੱਧ ਤੇ ਕੁਛ ਨਹੀਂ ਨਾ। ਆਹ ਜਿਹੜਾ ਕਾਰ ਦੇ ਇੰਜਨ ਦੇ ਅੰਦਰ, ਮੋਟਰ ਦੇ ਅੰਦਰ ਪੁਰਜ਼ਾ ਆਇਆ, ਇਹ ਕਿਹਨੇ ਬਣਾਇਆ? ਤੋ ਖੈਰ ਨਹੀਂ ਪੁੱਛਦੇ। ਤੁਹਾਡੇ ਵੱਸ ਵਿੱਚ ਪੈਸੇ ਦੇਣਾ, ਕਾਰ ਖਰੀਦਣਾ ਤੇ ਸਵਾਰੀ ਕਰਨੀ ਤੁਹਾਡੇ ਵੱਸ ਵਿੱਚ ਹੈ। ਜ਼ਿੰਦਗੀ ਮਿਲੀ, ਜ਼ਿੰਦਗੀ ਨੂੰ ਸੁਖਾਲੀ ਬਣਾਉਣਾ, ਚੰਗੀ ਬਣਾਉਣਾ, ਚੰਗੇ ਢੰਗ ਦੇ ਨਾਲ ਜ਼ਿੰਦਗੀ ਨੂੰ ਗੁਜ਼ਾਰਨਾ। ਅੱਛਾ, ਤੁਸੀਂ ਪਲੇਨ ਤੇ ਸਫ਼ਰ ਕਰਦੇ ਹੋ ਤੇ ਕਦੇ ਪੁੱਛਿਆ ਵੀ ਕਿਹੜੀ ਕੰਪਨੀ ਨੇ ਪਲੇਨ ਬਣਾਇਆ? ਜਾਂ ਇਹ ਪੁੱਛਿਆ ਵੀ ਇਹਦਾ ਜਿਹੜਾ ਪਾਇਲਟ ਹੈ ਉਹ ਕੌਣ ਹੈ, ਹਿੰਦੂ ਹੈ, ਸਿੱਖ ਹੈ? ਜੇ ਤੁਸੀਂ ਕਹੋ ਜੀ ਇਹਦਾ ਪਾਇਲਟ ਤੇ ਦੂਜਾ, ਮੈਂ ਨਹੀਂ ਸਫ਼ਰ ਕਰਦਾ। ਤੁਸੀਂ ਕਰਦੇ ਹੋ, ਤੁਹਾਡੇ ਵੱਸ ਵਿੱਚ ਹੈ, ਟਿਕਟ ਖਰੀਦੀ ਹੈ, ਪੈਸੇ ਦੇ ਕੇ ਖਰੀਦੀ ਹੈ। ਪਰ ਜਿੱਥੇ ਫਜ਼ੂਲ ਦਾ ਝਗੜਾ ਹੋਵੇ ਨਾ, ਐਵੇਂ ਹੀ ਸਿੰਗ ਅੜਾ ਕੇ ਬਹਿ ਜਾਂਦੇ ਨੇ। ਜਿੱਥੇ ਫਜ਼ੂਲ ਦਾ ਝਗੜਾ ਹੋਵੇ ਨਾ, ਐਵੇਂ ਪਾਣੀ 'ਚ ਮਧਾਣੀ ਪਾ ਕੇ ਬਹਿ ਜਾਂਦੇ ਨੇ, ਮੈਂ ਨਹੀਂ ਮੰਨਦਾ, ਮੈਂ ਨਹੀਂ। ਤੂੰ ਨਾ ਵੀ ਮੰਨੇ ਤਾਂ ਵੀ ਗੱਲ ਉਹ ਰਹਿਣੀ, ਤੂੰ ਮੰਨ ਵੀ ਜਾਏ ਤਾਂ ਵੀ ਉਹ ਗੱਲ ਰਹਿਣੀ। ਤੋ ਮੈਂ ਅਖੀਰ ਤੇ ਇੱਕ ਗੱਲ ਕਰਦਾ, ਹਜ਼ਾਰਾਂ ਚੀਜ਼ਾਂ ਪਾਉਂਦੇ ਹੋ, ਵਰਤਦੇ ਹੋ, ਹੰਢਾਉਂਦੇ ਹੋ, ਕਦੇ ਉਹਦੇ ਬਣਾਉਣ ਵਾਲੇ ਮੇਕਰ ਬਾਰੇ, ਕਰਤੇ ਬਾਰੇ ਤੁਹਾਡੇ ਮਨ ਦੇ ਅੰਦਰੋਂ ਪ੍ਰਸ਼ਨ ਉੱਠਿਆ ਹੀ ਨਹੀਂ। ਦੁਨੀਆ ਕਿਹਨੇ ਬਣਾਈ, ਕਿਹਨੇ ਨਹੀਂ ਬਣਾਈ, ਇਹ ਤੁਹਾਡਾ ਪ੍ਰਸ਼ਨ ਹੋਣਾ ਹੀ ਨਹੀਂ ਚਾਹੀਦਾ। ਤੁਹਾਨੂੰ ਸਮਾਂ ਮਿਲਿਆ ਦੁਨੀਆ ਦੇ ਅੰਦਰ, ਕੋਈ ਸਮਾਂ ਮਿਲਿਆ ਜ਼ਿੰਦਗੀ ਜਿਉਣ ਲਈ, ਜ਼ਿੰਦਗੀ ਨੂੰ ਸਵੱਲੀ ਬਣਾਓ, ਚੰਗੀ ਬਣਾਓ, ਮਹਾਨ ਬਣਾਓ, ਫਰਜ਼ਾਂ ਦੇ ਪੂਰੇ ਕਰਨ ਵਾਲੀ ਬਣਾਓ, ਉਚੇਰੀ ਬਣਾਓ, ਤਾਂ ਕਿ ਤੁਹਾਡੀ ਜ਼ਿੰਦਗੀ ਤੋਂ ਤੁਹਾਨੂੰ ਵੀ ਸਕੂਨ ਮਿਲੇ ਤੇ ਦੂਜੇ ਵਾਸਤੇ ਤੁਹਾਡੀ ਜ਼ਿੰਦਗੀ ਮੀਲ ਪੱਥਰ ਦਾ ਕੰਮ ਵੀ ਕਰੇ। ਆਪਣੇ ਆਪ ਨੂੰ ਇਦਾਂ ਦਾ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।